ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਗਾਜਰ ਦਾ ਗਜਰੇਲਾ, ਜਿਹਨੂੰ ਆਪਾਂ ਗਾਜਰ ਦਾ ਹਲਵਾ ਵੀ ਕਹਿੰਦੇ ਆ। ਇੱਥੇ ਮੈਂ 2 ਕਿਲੋ ਗਾਜਰਾਂ ਲਈਆਂ ਨੇ। ਗਾਜਰਾਂ ਨੂੰ ਪਹਿਲਾਂ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ। ਉਸ ਤੋਂ ਬਾਅਦ ਕਿਸੇ ਪੀਲਰ ਨਾਲ ਜਾਂ ਚਾਕੂ ਨਾਲ ਤੁਸੀਂ ਇਸ ਤਰ੍ਹਾਂ ਗਾਜਰਾਂ ਨੂੰ ਛਿੱਲ ਲੈਣਾ, ਉੱਪਰੋਂ ਛਿਲਕਾ ਉਤਾਰ ਲੈਣਾ ਪਤਲਾ ਪਤਲਾ ਇਹਨਾਂ ਦਾ। ਪੀਲਰ ਨਾਲ ਜਿਹੜਾ ਥੋੜ੍ਹਾ ਜਿਹਾ ਇਹ ਗਾਜਰਾਂ ਜਲਦੀ ਛਿੱਲੀਆਂ ਜਾਂਦੀਆਂ ਨੇ। ਦੇਖੋ, ਸਾਰੀਆਂ ਗਾਜਰਾਂ ਚੋਂ ਛਿੱਲਣ ਤੋਂ ਬਾਅਦ ਇਸ ਤਰ੍ਹਾਂ ਤੁਸੀਂ ਕੋਈ ਕੱਦੂਕਸ਼ ਕਰ ਲੈਣਾ, ਮੀਡੀਅਮ ਸਾਈਜ਼ ਦਾ, ਮੀਡੀਅਮ ਪਾਸੇ ਨਾਲ ਉਹਦਾ ਕੱਦੂਕਸ਼ ਕਰਨਾ। ਨਾ ਤਾਂ ਜ਼ਿਆਦਾ ਬਰੀਕ ਹੋਣਾ ਚਾਹੀਦਾ, ਨਾ ਜ਼ਿਆਦਾ ਮੋਟਾ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਰੈਸਪੀ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ, ਇਸੇ ਤਰ੍ਹਾਂ ਆਪਾਂ ਸਾਰੀਆਂ ਗਾਜਰਾਂ ਦਾ ਜਿਹੜਾ ਕੱਦੂਕਸ਼ ਕਰਕੇ ਤਿਆਰ ਕਰ ਲਈਆਂ। ਦੇਖੋ, ਨਾ ਤਾਂ ਇਹ ਜ਼ਿਆਦਾ ਮੋਟਾ ਨਾ ਜ਼ਿਆਦਾ ਪਤਲਾ, ਮੀਡੀਅਮ ਸਾਈਜ਼ ਨਾਲ ਆਪਾਂ ਕੱਦੂਕਸ਼ ਕਰਿਆ। ਉਸ ਤੋਂ ਬਾਅਦ ਗੈਸ ਨੂੰ ਔਨ ਕਰਕੇ ਉੱਪਰ ਕੜਾਹੀ ਰੱਖਾਂਗੇ। ਕੜਾਹੀ ਦੇ ਵਿੱਚ ਮੈਂ 2 ਵੱਡੇ ਚਮਚ ਘਿਓ ਦੇ ਪਾਉਂਗੀ। ਤੁਸੀਂ ਦੇਸੀ ਜਾਂ ਡਾਲਡਾ ਕੋਈ ਵੀ ਘਿਓ ਪਾ ਸਕਦੇ ਹੋ। ਉਸ ਤੋਂ ਬਾਅਦ ਕੋਈ ਵੀ ਤੁਸੀਂ ਡਰਾਈ ਫਰੂਟਸ ਲੈਣੇ ਨੇ, ਉਹਨਾਂ ਨੂੰ ਘਿਓ ਦੇ ਵਿੱਚ ਫਰਾਈ ਕਰ ਲੈਣਾ, ਕਿਉਂਕਿ ਫਰਾਈ ਕਰਨ ਨਾਲ ਡਰਾਈ ਫਰੂਟਸ ਦਾ ਜਿਹੜਾ ਸਵਾਦ ਹੈ ਜਿਹੜਾ ਵੱਧ ਜਾਂਦਾ ਹੈ। ਇੱਥੇ ਮੈਂ ਕਿਸ਼ਮਿਸ਼ ਲਏ, ਬਦਾਮ ਲਏ ਨੇ ਤੇ ਕਾਜੂ ਲਏ ਨੇ। ਤੁਸੀਂ ਆਪਣੇ ਮਨ ਮਰਜ਼ੀ ਦੇ ਕੋਈ ਵੀ ਡਰਾਈ ਫਰੂਟਸ ਘੱਟ ਜਾਂ ਵੱਧ ਲੈ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਫਰਾਈ ਕਰਨ ਤੋਂ ਬਾਅਦ ਬਾਹਰ ਕੱਢ ਲਿਆ, ਕਿਉਂਕਿ ਜਿਹੜੀਆਂ ਕਿਸ਼ਮਿਸ਼ ਨੇ ਉਹ ਬਹੁਤ ਜਲਦੀ ਫਰਾਈ ਹੋ ਜਾਂਦੀਆਂ ਨੇ। ਜੇ ਥੋੜ੍ਹਾ ਜਿਹਾ ਟਾਈਮ ਤੁਸੀਂ ਹੋਰ ਰਹਿਣ ਦਿੱਤਾ ਤਾਂ ਇਹ ਬਹੁਤ ਜਲਦੀ ਸੜ ਵੀ ਜਾਂਦੀਆਂ ਨੇ। ਉਸੇ ਘਿਓ ਦੇ ਵਿੱਚ ਆਪਾਂ ਸਾਰੀਆਂ ਕੱਦੂਕਸ਼ ਕੀਤੀਆਂ ਗਾਜਰਾਂ ਨੂੰ ਪਾ ਦੇਵਾਂਗੇ। ਹੌਲੀ ਹੌਲੀ ਹਿਲਾਉਂਦੇ ਹੋਏ ਆਪਾਂ ਇਹਨੂੰ 5 ਤੋਂ 7 ਮਿੰਟ ਭੁੰਨਾਂਗੇ ਘਿਓ ਦੇ ਵਿੱਚ। ਘਿਓ ਦੇ ਵਿੱਚ ਭੁੰਨਣ ਨਾਲ ਜਿਹੜਾ ਗਾਜਰਾਂ ਦਾ ਟੇਸਟ ਹੈ, ਗਜਰੇਲੇ ਦਾ ਟੇਸਟ ਹੈ ਜਿਹੜਾ ਵੱਧ ਜਾਂਦਾ। ਪਹਿਲਾਂ ਪਹਿਲਾਂ ਥੋੜ੍ਹੀ ਜਿਹੀ ਮੁਸ਼ਕਲ ਆਊਗੀ, ਪਰ ਬਾਅਦ 'ਚ ਜਿਵੇਂ ਜਿਵੇਂ ਇਹ ਭੁੱਜਦੀਆਂ ਜਾਣਗੀਆਂ ਤਾਂ ਇਹਨਾਂ ਦੀ ਕੁਆਂਟਿਟੀ ਘੱਟ ਹੁੰਦੀ ਜਾਊਗੀ, ਫਿਰ ਬਹੁਤ ਆਸਾਨੀ ਹੋ ਜੂਗੀ ਤੁਹਾਨੂੰ। ਪਹਿਲਾਂ ਪਹਿਲਾਂ ਤੁਹਾਨੂੰ ਲੱਗਦਾ ਕਿ ਕੜਾਹੀ ਭਰੀ ਹੋਈ ਹੈ ਗਾਜਰਾਂ ਦੀ। ਦੇਖੋ, ਇੱਥੇ 3 ਤੋਂ 4 ਮਿੰਟ ਹੋ ਗਏ ਮੈਨੂੰ ਗਾਜਰਾਂ ਨੂੰ ਭੁੰਨਦੀ ਨੂੰ। ਇਹਨਾਂ ਦਾ ਕਲਰ ਜਿਹੜਾ ਔਰੇਂਜ ਹੋ ਚੁੱਕਿਆ ਤੇ ਬਹੁਤ ਸੋਹਣੀ ਖੁਸ਼ਬੂ ਵੀ ਆਉਣ ਲੱਗ ਜਾਂਦੀ ਹੈ ਇਹਨਾਂ ਦੇ ਵਿੱਚੋਂ।
ਦੇਖੋ, ਮੈਂ 4-5 ਮਿੰਟ ਇਹਨਾਂ ਨੂੰ ਭੁੰਨ ਲਿਆ। ਉਸ ਤੋਂ ਬਾਅਦ ਇੱਥੇ ਮੈਂ 1 ਕੱਪ ਦੁੱਧ ਦਾ ਲਿਆ, ਵਿੱਚ ਥੋੜ੍ਹੀ ਜਿਹੀ ਮਲਾਈ ਵੀ ਸੀ ਇਹਦੇ ਵਿੱਚ, ਕਿਉਂਕਿ ਬਾਅਦ 'ਚ ਇਹਦੇ ਵਿੱਚ ਆਪਾਂ ਖੋਆ ਵੀ ਪਾਵਾਂਗੇ। ਜੇ ਤੁਸੀਂ ਖੋਆ ਨਹੀਂ ਪਾ ਰਹੇ ਤਾਂ ਇੱਥੇ ਤੁਸੀਂ ਦੁੱਧ ਦੀ ਜਿਹੜੀ ਮਾਤਰਾ ਵਧਾ ਸਕਦੇ ਹੋ। ਇੱਥੇ ਤੁਸੀਂ 1 ਕਿੱਲੋ ਦੁੱਧ ਵੀ ਇਹਦੇ ਵਿੱਚ ਪਾ ਸਕਦੇ ਹੋ ਜਾਂ ਅੱਧੀ ਮਲਾਈ ਅੱਧਾ ਦੁੱਧ ਵੀ ਪਾ ਸਕਦੇ ਹੋ, ਕਿਉਂਕਿ ਜਿਹੜਾ ਇਹਦੇ 'ਚ ਸਵਾਦ ਹੈ ਖੋਏ ਨੇ ਜਾਂ ਦੁੱਧ ਨੇ ਦੇਣਾ ਹੈਗਾ। ਹੁਣ ਉਸ ਤੋਂ ਬਾਅਦ ਇੱਕ ਕੌਲੀ ਮੈਂ ਇਹਦੇ ਵਿੱਚ ਚੀਨੀ ਦੀ ਪਾਈ ਹੈ। ਇਸ ਕਰਕੇ ਚੀਨੀ ਨੂੰ ਪਹਿਲਾਂ ਹੀ ਪਾ ਦੇਣਾ, ਕਿਉਂਕਿ ਚੀਨੀ ਵੀ ਜਦੋਂ ਆਪਾਂ ਪਾਉਂਦੇ ਹਾਂ ਤਾਂ ਪਾਣੀ ਛੱਡਦੀ ਹੈ। ਇਸ ਕਰਕੇ ਗਾਜਰਾਂ ਦੇ ਪੱਕਦੇ ਪੱਕਦੇ ਚੀਨੀ ਜਿਹੜਾ ਪਾਣੀ ਛੱਡੂਗੀ ਉਹ ਵੀ ਸੁੱਕ ਜਾਊਗਾ ਅਤੇ ਨਾਲ ਹੀ ਜਿਹੜਾ ਆਪਾਂ ਦੁੱਧ ਪਾਇਆ ਸੀ ਉਹ ਵੀ ਸੁੱਕ ਜਾਊਗਾ। ਜੇ ਤੁਸੀਂ ਦੁੱਧ ਨੂੰ ਸੁਕਾ ਕੇ ਫੇਰ ਚੀਨੀ ਪਾਉਂਗੇ ਤਾਂ ਫਿਰ ਡਬਲ ਮਿਹਨਤ ਲੱਗਦੀ ਹੈ, ਕਿਉਂਕਿ ਫਿਰ ਚੀਨੀ ਆਪਣਾ ਪਾਣੀ ਛੱਡੂਗੀ, ਫਿਰ ਉਹਨੂੰ ਸੁਕਾਉਣ 'ਤੇ ਉਨਾ ਹੀ ਟਾਈਮ ਲੱਗੂਗਾ, ਉਨਾ ਹੀ ਟਾਈਮ ਤੁਹਾਨੂੰ ਪਕਾਉਣਾ ਪਊਗਾ ਗਾਜਰਾਂ ਨੂੰ। ਦੇਖੋ, ਪਾਣੀ ਇੱਥੇ ਬਿਲਕੁਲ ਸੁੱਕ ਚੁੱਕਿਆ, ਗਾਜਰਾਂ ਜਿਹੜਾ ਆਪਾਂ ਦੁੱਧ ਪਾਇਆ ਸੀ ਉਹ ਵੀ ਬਿਲਕੁਲ ਸੁੱਕ ਚੁੱਕਿਆ ਤੇ ਜਿਹੜਾ ਖੰਡ ਨੇ ਪਾਣੀ ਛੱਡਿਆ ਸੀ ਉਹ ਵੀ ਸੁੱਕ ਚੁੱਕਿਆ। ਉਸ ਤੋਂ ਬਾਅਦ ਇੱਥੇ ਮੈਂ ਇਹਦੇ ਵਿੱਚ ਖੋਆ ਪਾਇਆ। ਜੇ ਤੁਹਾਡੇ ਕੋਲ ਖੋਆ ਨਹੀਂ ਹੈਗਾ ਤਾਂ ਤੁਸੀਂ ਮਿਲਕ ਪਾਊਡਰ ਵੀ ਪਾ ਸਕਦੇ ਹੋ ਇਹਦੇ ਵਿੱਚ, ਜਾਂ ਜਦੋਂ ਆਪਾਂ ਘਿਓ ਮਲਾਈ ਤੋਂ ਘਿਓ ਬਣਾਉਂਦੇ ਹਾਂ ਤਾਂ ਉਸ ਦਾ ਜਿਹੜਾ ਬਚਦਾ ਖੋਏ ਵਾਂਗੂ ਨਿਕਲਦਾ ਹੁੰਦਾ, ਜਿਹੜਾ ਲੈਫਟ ਓਵਰ ਹੁੰਦਾ, ਉਹ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਉਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ। ਜਦੋਂ ਆਪਾਂ ਮਲਾਈ ਤੋਂ ਘਿਓ ਬਣਾਉਂਦੇ ਹਾਂ, ਘਿਓ ਨੂੰ ਤਾਂ ਆਪਾਂ ਪੁਣ ਲੈਂਦੇ ਹਾਂ, ਪਰ ਜਿਹੜਾ ਹੇਠਾਂ ਰਹਿ ਜਾਂਦਾ ਉਹਨੂੰ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਬਹੁਤ ਟੇਸਟੀ ਬਣਦਾ ਗਾਜਰ ਦਾ ਗਜਰੇਲਾ। ਦੇਖੋ, ਇਹਨੂੰ ਹੁਣ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਕੜਾਹੀ ਨਹੀਂ ਛੱਡਣ ਲੱਗ ਜਾਂਦਾ। ਪਹਿਲਾਂ ਹੀ ਨਹੀਂ ਤੁਸੀਂ ਇਹਨੂੰ ਉਹ ਕਰ ਦੇਣਾ, ਫਿਰ ਇੰਨਾ ਵਧੀਆ ਟੇਸਟ ਨਹੀਂ ਆਉਂਦਾ। ਦੇਖੋ, ਬਿਲਕੁਲ ਗਾਜਰਾਂ ਨੇ ਜਿਹੜੀਆਂ ਭੁੰਨ ਚੁੱਕੀਆਂ ਨੇ, ਦੇਖੋ ਘਿਓ ਛੱਡਣ ਲੱਗ ਗਈਆਂ ਇਹ ਗਜਰੇਲਾ ਆਪਣਾ। ਉਸ ਤੋਂ ਬਾਅਦ ਜਿਹੜਾ ਆਪਣੇ ਡਰਾਈ ਫਰੂਟ ਸੀ ਫਰਾਈ ਕਰੇ ਸੀ, ਕੁਛ ਕੁ ਮੈਂ ਇਹਦੇ ਵਿੱਚ ਕੱਟ ਕੇ ਪਾ ਦਿੱਤੇ, ਕੁਛ ਕੁ ਆਪਾਂ ਬਾਅਦ 'ਚ ਡੈਕੋਰੇਟ ਕਰਾਂਗੇ, ਉੱਪਰ ਪਾਵਾਂਗੇ, ਉਹ ਮੈਂ ਸਾਬਤ ਹੀ ਰੱਖ ਲਏ। ਦੇਖੋ, ਇਸ ਨੇ ਕੜਾਹੀ ਛੱਡਤੀ। ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਗਜਰੇਲਾ ਆਪਣਾ ਬਣ ਕੇ ਤਿਆਰ ਹੈ। ਦੇਖੋ ਕਿੰਨਾ ਵਧੀਆ ਕਲਰ ਹੈ, ਬਿਲਕੁਲ ਹਲਵਾਈ ਸਟਾਈਲ ਜੋ ਆਪਾਂ ਵਿਆਹਾਂ 'ਚ ਖਾਂਦੇ ਹਾਂ, ਇੰਨਾ ਹੀ ਜ਼ਿਆਦਾ ਟੇਸਟੀ ਬਣਿਆ ਸੀ। ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਸੀ। ਇੱਕ ਵਾਰ ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ। ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ। ਹੁਣ ਆਪਾਂ ਇਹਨੂੰ ਸਰਵ ਕਰਦੇ ਹਾਂ। ਗਜਰੇਲਾ ਜਿਹੜਾ ਸਰਦੀ 'ਚ ਗਰਮ ਗਰਮ ਹੀ ਜ਼ਿਆਦਾ ਵਧੀਆ ਲੱਗਦਾ, ਠੰਡਾ ਹੋਇਆ ਨਹੀਂ ਇਹ ਇੰਨਾ ਵਧੀਆ ਲੱਗਦਾ। ਹੋ ਸਕੇ ਤਾਂ ਤੁਸੀਂ ਗਰਮ ਗਰਮ ਹੀ ਖਾਓ ਇਸ ਨੂੰ। ਤੁਸੀਂ ਇਹਦੇ ਵਿੱਚ ਫਲੇਵਰ ਲਈ ਹਰੀ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ।
ਦੇਖੋ, ਉੱਪਰ ਥੋੜ੍ਹੇ ਜਿਹੇ ਜਿਹੜੇ ਮੈਂ ਡਰਾਈ ਫਰੂਟਸ ਸਾਬਤ ਰੱਖੇ ਸੀ, ਉਹਨਾਂ ਨੂੰ ਮੈਂ ਉੱਪਰ ਲਗਾਤਾ ਇਸ ਤਰ੍ਹਾਂ। ਕਿੰਨਾ ਵਧੀਆ ਕਲਰ ਆਇਆ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਘਰ 'ਚ ਜਦੋਂ ਵੀ ਮਹਿਮਾਨ ਆਉਣ ਜਾਂ ਤੁਹਾਡਾ ਆਪਣਾ ਖਾਣ ਦਾ ਮਨ ਕਰੇ, ਝਟਪਟ ਬਣਾਓ ਤੇ ਖਾਓ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ।